ਗਰਲ ਕਿਉਂ ਰੱਖਿਆ? ਜ਼ੋਮੈਟੋ ਗਰਲ ਦੇ ਵਿੱਚ ਅੱਜ ਕੱਲ੍ਹ ਸ਼ਹਿਰਾਂ ਦੇ ਵਿੱਚ ਜਿਹੜੇ ਮੁੰਡੇ ਹੈਗੇ ਨੇ।
ਉਹਨਾਂ ਨੂੰ ਸਨਮਾਨਿਤ ਹੋਣ ਤੇ ਹਾਰਦਿਕ ਮੁਬਾਰਕਾਂ।
ਜਗਬੀਰ ਆਜ਼ਾਦ ਸਰ, ਉਸ ਤੋਂ ਬਾਅਦ ਸਤਪਾਲ ਸਰ।
ਉਹ ਧੀ ਕਹਿੰਦੀ ਹੈ, ਧੀ ਕੀ ਕਹਿੰਦੀ ਹੈ, ਸੁਣਿਓ। ਵੇ ਬਾਬਾ ਵੇ ਬਾਪੂ ਨੀ ਮਾਏ ਵੇ ਵੀਰਾ, ਤੈਨੂੰ ਸੁਣਾ ਮਨੁੱਖ ਦੀ ਕਹਾਣੀ, ਤੈਨੂੰ ਸੁਣਾ ਮਨੁੱਖ ਦੀ ਕਹਾਣੀ, ਮੇਰੇ ਸਹੁਰੇ ਘਰ ਵੀ ਜਾ ਪਹੁੰਚੀ।
ਮਾਣ ਹੋ ਪੰਜਾਬ ਦਾ ਤੇ ਮਾਣ ਹੀ ਕਹਾਇਓ, ਹੋ ਪੁੱਤਰੋ ਪੰਜਾਬੀਓ ਪੰਜਾਬੀ ਨਾ ਭੁਲਾਇਓ, ਬੱਲੇ ਓ ਪੰਜਾਬੀਓ ਪੰਜਾਬੀ ਨਾ ਭੁਲਾਇਓ।
ਇਹ ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਤੁਹਾਨੂੰ ਮੁਬਾਰਕਾਂ ਜੀ, ਇੱਥੇ ਤੁਹਾਡਾ ਸਨਮਾਨ ਹੋਣ ਜਾ ਰਿਹਾ।
ਸ਼ੁਕਰੀਆ ਵੀਰ ਜੀ।
ਮੈਮ, ਅਹ, ਤੁਸੀਂ ਕਹਾਣੀਕਾਰ ਹੋ, ਬਹੁਤ ਸਾਰੀਆਂ ਚੀਜ਼ਾਂ ਲਿਖਦੇ ਹੋ ਸਮੇਂ ਨੂੰ ਦੇਖ ਕੇ ਸਮਾਜ ਦੇ ਲਈ, ਔਰ ਅ, ਅੱਜ ਇੱਥੇ ਜਿਹੜਾ ਸਾਲਾਨਾ ਸਮਾਗਮ ਤੇ ਤੁਹਾਡਾ ਵੱਡੇ ਪੱਧਰ ਤੇ ਸਨਮਾਨ ਕੀਤਾ ਜਾ ਰਿਹਾ, ਕਿਵੇਂ ਦੇਖਦੇ ਹੋ?
ਸਰ, ਮੈਂ ਕੋਈ ਪਹਿਲੀ ਗੱਲ ਤਾਂ ਮੈਂ ਆਪਣੇ ਆਪ ਨੂੰ ਹਜੇ ਕੋਈ ਵੱਡੀ ਲੇਖਿਕਾ ਸਮਝਦੀ ਨਹੀਂ, ਕਿਉਂਕਿ ਮੈਂ ਜੇ ਛੋਟੀ ਜਿਹੀ ਗੱਲ ਕਰਾਂ ਤਾਂ ਮੇਰੇ ਪਾਪਾ ਦੋ ਹਜ਼ਾਰ ਵੀਹ ਚ ਜਾਂਦੇ ਨੇ, ਉਸ ਤੋਂ ਪਹਿਲਾਂ ਮੈਨੂੰ ਕ- ਮੈਂ ਕਦੇ ਕਿਸੇ ਸਮਾਗਮ 'ਚ ਨਹੀਂ ਸੀ ਗਈ ਕਦੇ। ਮਤਲਬ ਕਿ ਪਾਪਾ ਨੇ ਮੈਨੂੰ ਅੰਦਰ ਹੀ ਰੱਖਿਆ ਸੀਗਾ ਕਿ ਤੂੰ ਨਹੀਂ, ਕਿਉਂਕਿ ਜਿਹੜਾ ਇਹ ਲੇਖਕ ਆ ਨਾ, ਇਹ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਆ, ਜਿਹੜਾ ਸਾਹਿਤ ਲਿਖਣਾ ਤੇ ਇਹ ਕਰਨਾ। ਉਸ ਤੋਂ ਬਾਅਦ ਜਦੋਂ ਮੈਂ ਦੇਖਿਆ ਕਿ ਸਾਡੇ ਪਾਪਾ ਐਡੇ ਵੱਡਾ ਨਾਮ ਹੈ ਸਾਡੇ ਅਹ, ਕਹਾਣੀ ਖੇਤਰ ਦੇ ਵਿੱਚ, ਉਸ ਤੋਂ ਬਾਅਦ ਫਿਰ ਮੈਂ ਪਾਪਾ ਦੇ ਸਾਹਿਤ ਨੂੰ ਸੰਭਾਲਿਆ। ਤੇ ਪਰ ਮੈਂ ਇੱਥੇ ਤਾਂ ਬਹੁਤ ਹੀ ਖੁਸ਼ ਹਾਂ ਕਿ ਮੈਨੂੰ ਸਮਝ ਨਹੀਂ ਸੀ ਆਉਂਦੀ ਜਦੋਂ ਇਹਨਾਂ ਨੇ ਮੇਰੇ ਨਾਲ ਸੰਪਰਕ ਕੀਤਾ ਲੇਖਕ ਵਿਚਾਰ ਮੰਚ ਨਿਹਾਲ ਸਿੰਘ ਵਾਲਿਆਂ ਨੇ ਕਿ ਭਾਈ ਅਸੀਂ ਤੈਨੂੰ ਇਸ ਵਾਰ ਅਹ, ਸਾਲਾਨਾ ਸ- ਸਮਾਗਮ ਦੇ ਉੱਤੇ ਤੁਹਾਨੂੰ ਰੂਬਰੂ ਕਰਨ ਜਾ ਰਹੇ ਹਾਂ। ਮੈਨੂੰ ਇੰਨੀ ਕੁ ਖੁਸ਼ੀ ਹੋਈ, ਇੰਨੀ ਕੁ ਜ਼ਿਆਦਾ ਖੁਸ਼ੀ ਹੋਈ ਕਿ ਮੈਨੂੰ ਸਮਝ ਨਹੀਂ ਸੀ ਆ ਰਹੀ ਕਿ ਮੈਂ ਇਹਨੂੰ ਕਿੱਥੇ ਲੁਕੋ ਕੇ ਰੱਖਾਂ। ਮੈਂ ਇਹਨਾਂ ਦੀ ਬ- ਬੜੀ ਮਸ਼ਕੂਰ ਹਾਂ।
ਅਸੀਂ ਤੁਹਾਨੂੰ ਸੁਣ ਰਹੇ ਸੀ ਮੈਮ, ਤੁਸੀਂ ਵਾਰ-ਵਾਰ ਜਿਹੜਾ ਗਾ ਆਪਣੇ ਪਿਤਾ ਜੀ ਦਾ ਜ਼ਿਕਰ ਕਰਦੇ ਹੋ। ਕਿਹਾ ਜਾਂਦਾ ਕਿ ਅ, ਮਾਂ ਤੇ ਪੁੱਤ ਦੀ ਜ਼ਿਆਦਾ ਬਣਦੀ ਹੁੰਦੀ ਹੈ ਤੇ ਪਿਓ ਤੇ ਧੀ ਦੀ ਜ਼ਿਆਦਾ ਬਣਦੀ ਹੁੰਦੀ ਹੈ।
ਜੀ।
ਪਿਤਾ ਤੁਹਾਡੇ ਲਈ ਜ਼ਿਆਦਾ ਇੰਪੋਰਟੈਂਟ ਸੀ ਜਾਂ ਮਾਂ?
ਜੀ, ਵੈਸੇ ਤਾਂ ਦੋਨੋਂ ਆਪਣੀ ਥਾਂ ਸੀ, ਪਰ ਪਿਤਾ ਮੇਰੇ ਲਈ ਬਹੁਤ ਜ਼ਿਆਦਾ ਸੀਗੇ, ਕਿਉਂਕਿ ਮੇਰੇ ਵਾਕਈ ਮੇਰੇ ਪਾਪਾ ਦੇ ਨਾਲ ਬਹੁਤ ਜ਼ਿਆਦਾ ਬਣਦੀ ਸੀ, ਬਹੁਤ ਜ਼ਿਆਦਾ, ਕਿਉਂਕਿ ਪਾਪਾ ਨੇ ਸਾਡੇ ਚਾਰੇ ਭੈਣ ਭਰਾਵਾਂ ਦੇ ਵਿੱਚੋਂ ਸਭ ਤੋਂ ਜ਼ਿਆਦਾ ਜਿਹੜਾ ਗੱਲਾਂ ਬਾਤਾਂ ਕਰਨੀਆਂ ਹੁੰਦੀਆਂ ਸੀ, ਸਾਹਿਤਕ ਗੱਲਾਂ ਬਾਤਾਂ ਕਰਨੀਆਂ ਸੀ, ਘਰ ਦੀਆਂ ਗੱਲਾਂ ਬਾਤਾਂ, ਸਮਾਜ ਦੀਆਂ ਗੱਲਾਂ ਬਾਤਾਂ ਉਹ ਮੇਰੇ ਨਾਲ ਹੀ ਕਰਦੇ ਸੀ, ਕਿਉਂਕਿ ਪਾਪਾ ਨੇ ਆਪਦਾ ਬਹੁਤ ਜਿਹੜਾ ਸਮਾਂ ਨਾ, ਬਚਪਨ ਸਾਰਾ ਉਹ ਆਪਦੇ ਨਾਨਕੀ ਕਣਕਵਾਲ ਗੁਜ਼ਾਰਿਆ ਸੀ ਤੇ ਮੈਂ ਅੱਜ ਤੱਕ ਕਦੇ ਕਣਕਵਾਲ ਨਹੀਂ ਸੀਗਾ ਦੇਖਿਆ। ਆ ਪਿਛਲੇ ਮਹੀਨੇ ਮੈਨੂੰ ਕਾਲਿਆਂ ਵਾਲੀ ਉਹਨਾਂ ਨੇ ਕਹਾਣੀ ਦਰਬਾਰ ਦੇ ਉੱਤੇ ਬੁਲਾਇਆ ਤੇ ਮੈਂ ਕਣਕਵਾਲ ਵਿੱਚ ਦੀ ਅਹ, ਲੰਘੀ ਤੇ ਉਸ ਦੇ ਉੱਤੇ ਨਾ ਮੈਂ ਚਾਰ ਕਿਸ਼ਤਾਂ ਲਿਖੀਆਂ ਨੇ, ਲ- ਲਮਟਿੰਗ ਤੇ ਗਿਰਜਾਂ, ਜਿਹੜੀਆਂ ਕਿ ਬੜੀਆਂ ਹੀ ਸੋਸ਼ਲ ਮੀਡੀਆ ਦੇ ਉੱਤੇ ਪਪੂਲਰ ਹੋਈਆਂ ਨੇ, ਬੜੀਆਂ ਹੀ ਅਹ, ਮਤਲਬ ਕਿ ਮਸ਼ਹੂਰ ਹੋਈਆਂ ਨੇ। ਇਸ ਕਰਕੇ ਮੈਂ ਪਾਪਾ ਦੇ ਨਾਲ ਹਮੇਸ਼ਾ ਬਹੁਤ ਜ਼ਿਆਦਾ ਜੁੜੀ ਹੋਈ ਸਾਂ ਤੇ ਪਾਪਾ ਨੂੰ ਬਹੁਤ ਹੁਣ ਵੀ ਬਹੁਤ ਮਿਸ ਕਰਦੀ ਹਾਂ।
ਸੋਸ਼ਲ ਮੀਡੀਆ ਦੀ ਗੱਲ ਕੀਤੀ ਮੈਂ, ਡਿਜੀਟਲ ਯੁੱਗ ਆ, ਅੱਜ ਦੀ ਨੌਜਵਾਨ ਪੀੜ੍ਹੀ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਜਿਹੜੀ ਸਾਹਿਤ ਤੋਂ ਦੂਰ ਹੁੰਦੀ ਜਾ ਰਹੀ ਹੈ?
ਜੀ ਦੇਖੋ, ਸਾਹਿਤ ਤੋਂ ਜ਼ਰੂਰ ਦੂਰ ਹੁੰਦੀ ਜਾ ਰਹੀ ਹੈ, ਪਰ ਨਹੀਂ, ਮੈਂ ਇਹ ਨਹੀਂ ਮੰਨਦੀ, ਕਿਉਂਕਿ ਸੋਸ਼ਲ ਮੀਡੀਆ ਵੀ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਬਹੁਤ ਸਾਰੀਆਂ ਵਧੀਆ ਰਚਨਾਵਾਂ ਸਾਹਿਤ ਦੀਆਂ ਉਹ ਦੇ ਰਿਹਾ। ਪੜ੍ਹ ਰਹੇ ਨੇ ਸਾਡੇ ਨਵੇਂ ਬੱਚੇ, ਸਾਡੇ ਨਵੇਂ ਪਾਠਕ ਪੜ੍ਹ ਰਹੇ ਨੇ। ਦੇਖੋ, ਸੋਸ਼ਲ ਮੀਡੀਆ ਉੱਤੇ, ਫੇਸਬੁੱਕ ਦੇ ਉੱਤੇ ਕਿੰਨੀਆਂ ਵਧੀਆ ਰਚਨਾਵਾਂ ਪੈਂਦੀਆਂ ਨੇ, ਨਾਵਲ ਪੈਂਦੇ ਨੇ। ਫਿਰ ਜੇ ਅਸੀਂ ਦੇਖਿਆ ਜਾਵੇ ਯੂਟਿਊਬ ਦੇ ਉੱਤੇ, ਯੂਟਿਊਬ ਦੇ ਉੱਤੇ ਸਾਹਿਤਿਕ ਬੜੇ ਚੈਨਲ ਬਣੇ ਹੋਏ ਨੇ, ਜਿਸ ਤਰ੍ਹਾਂ ਕਿ ਮੇਰਾ ਆਪਣਾ ਚੈਨਲ ਸਾਹਿਤਿਕਾ ਪੂਰਾ ਕਲੇਰ ਅੰਮ੍ਰਿਤ ਚੈਨਲ, ਉਹਦੇ ਉੱਤੇ ਸਾਰਾ ਸਾਰਾ ਮੈਂ ਸਾਹਿਤ ਦਾ ਹੀ ਪਾਉਣੀ ਹੈਗੀ ਹੈਗੀ। ਇਸ ਤਰੀਕੇ ਦੇ ਨਾਲ ਜਿਹੜੇ ਪਾਠਕ ਮੈਂ ਸਮਝਦੀ ਹਾਂ, ਉਹ ਪਾਠਕ ਘਟੇ ਨਹੀਂ ਹੈ। ਸੋਸ਼ਲ ਮੀਡੀਆ ਨੇ ਪਾਠਕ ਹੋਰ ਪੈਦਾ ਕੀਤੇ ਨੇ। ਈ ਬੁੱਕ ਕੋਈ ਪੜ੍ਹ ਰਿਹਾ, ਕੋਈ ਈ ਕੰਟੈਂਟ ਪੜ੍ਹ ਰਿਹਾ ਹੈਗਾ, ਪਰ ਇਹ ਪੜ੍ਹ ਪੜ੍ਹ ਰਹੇ ਨੇ, ਬਹੁਤ ਪੜ੍ਹ ਰਹੇ ਨੇ, ਕਿਉਂਕਿ ਜੇ ਕੋਈ ਵੀ ਹਰ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਨੈਗੇਟਿਵ ਵੀ ਤੇ ਪੋਜ਼ਿਟਿਵ ਵੀ। ਜੇ ਅਸੀਂ ਜਦੋਂ ਸੋਸ਼ਲ ਮੀਡੀਆ ਨੂੰ ਪੋਜ਼ਿਟਿਵਲੀ ਦੇਖਦੇ ਹਾਂ ਨਾ, ਤਾਂ ਉਸ ਦਾ ਬਹੁਤ ਵੱਡਾ ਵਿਸਥਾਰ ਹੈ, ਉਹਨਾਂ ਦਾ ਆਪਣਾ ਇੱਕ ਪਾਠਕ ਵਰਗ ਹੈ, ਪਾਠਕ ਘਟੇ ਨਹੀਂ ਹੈ। ਮੇਰੇ ਹਿਸਾਬ ਨਾਲ ਪਾਠਕ ਪੰਜਾਬੀ ਦੇ ਬਹੁਤ ਜ਼ਿਆਦਾ ਵਧਾਏ ਨੇ ਸੋਸ਼ਲ ਮੀਡੀਆ ਨੇ।
ਛੋਟੀ ਉਮਰ ਦੇ ਵਿੱਚ ਤੁਸੀਂ ਅ, ਵੱਡੀਆਂ ਪੁਲਾਂਘਾਂ ਪੁੱਟਣ ਜਾ ਰਹੇ ਹੋ ਔਰ ਵਿਸ਼ੇਸ਼ ਸਨਮਾਨ ਕੀਤਾ ਗਿਆ ਅੱਜ, ਕਿਵੇਂ ਦੇਖਦੇ?
ਹਾਂਜੀ, ਮੈਂ ਪਹਿਲਾਂ ਤਾਂ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਨਿਹਾਲ ਸਿੰਘ ਵਾਲਾ ਇਸ ਲੇਖਕ ਮੰ ਲੇਖਕ ਵਿਚਾਰ ਮੰਚ ਦੀ ਕਿ ਮੈਨੂੰ ਇੰਨਾ ਸਨਮਾਨ ਬਖਸ਼ਿਆ ਅਤੇ ਮਾਣ ਦਿੱਤਾ ਅਤੇ ਮੈਨੂੰ ਇਸ ਦੇ ਕਾਬਿਲ ਸਮਝਿਆ ਕਿ ਮੈਨੂੰ ਇਹ ਸਨਮਾਨ ਦਿੱਤਾ ਜਾਵੇ। ਅਤੇ ਜਿੱਦਾਂ ਕਿ ਤੁਹਾਨੂੰ ਸਭ ਨੂੰ ਪਤਾ, ਮੈਂ ਬਹੁਤ ਹੀ ਛੋਟੀ ਉਮਰ 'ਚ ਲਿਖਣਾ ਸ਼ੁਰੂ ਕੀਤਾ। ਮੈਂ ਨੌਵੀਂ ਜਮਾਤ ਤੋਂ ਹੀ ਲਿਖਣਾ ਸ਼ੁਰੂ ਕਰ ਦਿੱਤਾ ਸੀ ਅਤੇ ਪਿਛਲੇ ਸਾਲ ਮੇਰੀ ਪਹਿਲੀ ਪੁਸਤਕ ਇਫਤ ਆਈ ਸੀ ਅਤੇ ਉਹ ਸੋਲਾਂ ਸਾਲ ਦੀ ਉਮਰ ਵਿੱਚ ਮੇਰੀ ਉਹ ਕਿਤਾਬ ਛਪਾਈ ਛਪੀ ਗਈ ਸੀ ਅਤੇ ਹੁਣ ਮੇਰੀ ਉਮਰ ਸਤਾਰਾਂ ਸਾਲ ਹੈ ਅਤੇ ਮੈਂ ਬਾਰ੍ਹਵੀਂ ਜਮਾਤ ਵਿੱਚ ਪੜ੍ਹਦੀ ਹਾਂ।
ਔਰ ਅ, ਕੀ ਕਹਿਣਾ ਚਾਹੁੰਦੇ ਲੇਖਕ ਵਿਚਾਰ ਮੰਚ ਨੇ ਇੰਨਾ ਵਧੀਆ ਉਪਰਾਲਾ ਕੀਤਾ?
ਮੈਂ ਬਸ ਮੇਰੇ ਕੋਲ ਸ਼ਬਦ ਨਹੀਂ ਕਿ ਮੈਨੂੰ ਇੰਨਾ ਮਾਣ ਬਖਸ਼ਿਆ, ਸਨਮਾਨ ਦਿੱਤਾ ਅਤੇ ਬਹੁਤ ਹੀ ਸ਼ੁਕਰਗੁਜ਼ਾਰ ਹਾਂ ਕਿ ਮੈਨੂੰ ਇਸ ਦੇ ਕਾਬਿਲ ਸਮਝਿਆ ਗਿਆ।
ਹਾਂਜੀ, ਲੇਖਕ ਵਿਚਾਰ ਮੰਚ ਨਿਹਾਲ ਸਿੰਘ ਵਾਲਾ ਵੱਲੋਂ ਇਹ ਸਾਲਾਨਾ ਸਮਾਗਮ ਕਰਵਾਇਆ ਤੇ ਉਚੇਚੇ ਤੌਰ ਤੇ ਅਸੀਂ ਜੋ ਵੀ ਸਨਮਾਨ ਜੋ ਕੀਤੇ ਆ, ਉਹਨਾਂ ਦੀਆਂ ਪ੍ਰਾਪਤੀਆਂ ਨੂੰ ਦੇਖਦੇ ਹੋਏ ਅਸੀਂ ਇਹ ਸਨਮਾਨ ਕੀਤੇ ਆ। ਉਹ ਬਹੁਤ ਹੀ ਵਧੀਆ ਅੰਮ੍ਰਿਤ ਕਲੇਰ ਜੀ ਇੱਕ ਬਹੁਤ ਹੀ ਵਧੀਆ ਕਹਾਣੀਕਾਰਾਂ ਨੇ ਤੇ ਉਹਨਾਂ ਦਾ ਰੂਬਰੂ ਅਸੀਂ ਕਰਵਾਇਆ ਤੇ ਇਸ ਰੂਬਰੂ ਵਿੱਚ ਦੌਰਾਨ ਉਹਨਾਂ ਨੇ ਆਪਦੇ ਬਾਰੇ ਜੋ ਵੀ ਦੱਸਿਆ, ਉਹ ਬਿਲਕੁਲ ਦਰੁਸਤ ਹੈ। ਤੇ ਉਹਨਾਂ ਨੇ ਉਹਨਾਂ ਦੇ ਫਾਦਰ ਸਾਹਿਬ ਭੂਰਾ ਸਿੰਘ ਕਲੇਰ ਜੀ ਇੱਕ ਅਵਾਮੀ ਸ਼ਾਇਰ ਨੇ ਤੇ ਕਹਾਣੀਕਾਰ ਨੇ। ਉਹਨਾਂ ਨੇ ਵੀ ਉਹਨਾਂ ਦੀਆਂ ਕਿਤਾਬਾਂ ਉਹਨਾਂ ਨੇ ਆਪ ਛਪਵਾਈਆਂ। ਤੇ ਬਾਕੀ ਸਾਡਾ ਸਾਰਾ ਲੇਖਕ ਵਿਚਾਰ ਮੰਚ ਬਹੁਤ ਬਹੁਤ ਧੰਨਵਾਦ ਉਹਨਾਂ ਦਾ ਕਰਦਾ ਵੀ ਉਹਨਾਂ ਨੇ ਸਾਡਾ ਇਹ ਰੂਬਰੂ ਸਮਾਗਮ ਰੱਖਣ ਵਿੱਚ ਉਹਨਾਂ ਨੇ ਸਾਨੂੰ ਆਪਣਾ ਯੋਗਦਾਨ ਦਿੱਤਾ।
ਇਹ ਸਾਡੇ ਆਉਣ ਵਾਲੇ ਸਾਹਿਤਕ ਯੁੱਗ ਲਈ ਵਧੀਆ ਸੁਨੇਹਾ ਵੀ ਛੋਟੀ ਉਮਰ ਦੇ ਸ਼ਾਇਰ ਕਿਮਰਨ ਗਿੱਲ, ਜਿਨ੍ਹਾਂ ਨੇ ਇੱਕ ਕਿਤਾਬ ਵੀ ਲਿਖੀ ਆ ਤੇ ਉਹਨਾਂ ਨੇ ਸਾਹਿਤ ਦੇ ਵਿੱਚ ਯੋਗਦਾਨ ਆਪਦਾ ਪਾਇਆ। ਇਸੇ ਤਰ੍ਹਾਂ ਅਸੀਂ ਚਾਹੁੰਦੇ ਹਾਂ ਵੀ ਹੋਰ ਵੀ ਬੱਚੇ ਇਸ ਸਾਹਿਤ ਨਾਲ ਜੁੜਨ, ਲੋਕ ਸਾਹਿਤ ਨਾਲ ਜੁੜਨ, ਸਾਹਿਤ ਨੂੰ ਪੜ੍ਹ ਕੇ ਆਪਣਾ ਸਹੀ ਰਸਤੇ ਤੇ ਚੱਲਣ। ਤਾਂ ਮੀਡੀਆ ਭਰਾਵਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਸਾਡੇ ਇਸ ਸਮਾਗਮ ਨੂੰ ਕਵਰ ਕੀਤਾ ਤੇ ਲੋਕਾਂ ਤੱਕ ਪਹੁੰਚਾਉਣਾ ਪਹੁੰਚਾਇਆ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ, ਪੱਤਰਕਾਰਾਂ ਦਾ, ਸਾਰਿਆਂ ਦਾ।
ਜੋ ਅਜੋਕੀ ਪੀੜ੍ਹੀ ਹੈ, ਉਹਨੂੰ ਇਹੀ ਸੁਨੇਹਾ ਹੈ ਕਿ ਅੱਜ ਤੁਸੀਂ ਦੇਖ ਹੀ ਲਿਆ ਹੈ ਕਿ ਜਿਹੜੇ ਸਾਡੇ ਬੱਚੇ ਮਾਂ ਬੋਲੀ ਨੂੰ ਤਿਲਾਂਜਲੀ ਦੇ ਕੇ ਅੰਗਰੇਜ਼ੀ ਨੂੰ ਰੁਜ਼ਗਾਰ ਦੀ ਭਾਸ਼ਾ ਬਣਾ ਕੇ ਬਾਹਰ ਜਾ ਰਹੇ ਸੀ, ਉਹ ਕਿੰਨ੍ਹਾਂ ਹਾਲਤਾਂ ਵਿੱਚ ਤਰਾਸਦੀਆਂ ਭੋਗ ਰਹੇ ਹੈਗੇ ਆ। ਆਪਣੇ ਦੇਸ਼ ਨਾਲੋਂ, ਆਪਣੇ ਮੁਲਕ ਨਾਲੋਂ ਕੋਈ ਵੀ ਦੇਸ਼ ਵੱਡਾ ਨਹੀਂ ਹੈ। ਕੁਦਰਤ ਨੇ ਬੜੇ ਰੰਗ ਭਰੇ ਨੇ ਇਹਦੇ ਵਿੱਚ। ਜੇ ਲੋੜ ਹੈ ਤਾਂ ਕਾਬਲੀਅਤ ਨੂੰ ਵਧਾਉਣ ਦੀ ਹੈ ਕਿ ਉਹ ਆਪਣੀ ਕਾਬਲੀਅਤ ਨੂੰ ਸਾਹਿਤ ਨਾਲ ਜੋੜ ਕੇ, ਸੰਗਰਾਮਾਂ ਨਾਲ ਜੋੜ ਕੇ, ਇਤਿਹਾਸ ਨਾਲ ਜੋੜ ਕੇ ਆਪਣੇ ਰੁਜ਼ਗਾਰ ਲਈ ਦੇਸ਼ ਦੇ ਹਾਕਮਾਂ ਨੂੰ ਇਸ ਲਈ ਜਿਹੜਾ ਹੈਗਾ ਵੀ ਅਹਿਸਾਸ ਕਰਵਾਉਣ ਕਿ ਸਾਡੀ ਜਿਹੜੀ ਮਨੁੱਖੀ ਸ਼ਕਤੀ ਹੈ, ਕਿਰਤ ਕਰਨ ਵਾਲੇ ਹੱਥ ਹੈ, ਉਹਨਾਂ ਨੂੰ ਸਾਂਭ ਕੇ ਸਾਡੇ ਹੱਥਾਂ ਦੀ ਕਦਰ ਕੀਤੀ ਜਾਵੇ ਤੇ ਰੁਜ਼ਗਾਰ ਦਿੱਤਾ ਜਾਵੇ। ਇਹ ਮੇਰਾ ਆਉਣ ਵਾਲੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨੂੰ ਸਾਹਿਤ ਨਾਲ ਜੁੜਨ ਦਾ ਇੱਕ ਪੁਰਜ਼ੋਰ ਸੁਨੇਹਾ ਹੈਗਾ।
ਹਾਂਜੀ ਪ੍ਰਧਾਨ ਜੀ, ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਇਹਦਾ ਜਿਹੜਾ ਅਹ, ਸਾਹਿਤਕ ਸਮਾਗਮ ਕਰਵਾਇਆ ਗਿਆ ਲੇਖਕ ਵਿਚਾਰ ਮੰਚ ਵੱਲੋਂ, ਤੇ ਕਿਵੇਂ ਦੇਖਦੇ ਹੋ?
ਆ ਹਰ ਸਾਲ ਅਸੀਂ ਇੱਕ ਸ- ਲੇਖਕ ਵਿਚਾਰ ਮੰਚ ਨਿਹਾਲ ਸਿੰਘ ਵਾਲਾ ਵੱਲੋਂ ਸਾਲਾਨਾ ਸਮਾਗਮ ਜਿਹੜਾ ਉਹ ਕਰਵਾ ਰਿਹਾ ਕਰਵਾਇਆ ਜਾਂਦਾ ਤੇ ਇੱਕ ਵਧੀਆ ਕਹਾਣੀਕਾਰ ਨੂੰ ਅਸੀਂ ਬੁਲਾ ਕੇ ਉਹਦਾ ਸਨਮਾਨ ਕਰਦੇ ਹਾਂ। ਇਸ ਵਾਰ ਦਾ ਜਿਹੜਾ ਸਾਡਾ ਸਨਮਾਨ ਸੀਗਾ ਉਹ ਅ, ਬਹੁਤ ਹੀ ਅਵਾਮੀ ਲੇਖਕ ਭੂਰਾ ਸਿੰਘ ਕਲੇਰ, ਉਹਨਾਂ ਦੇ ਬੇ- ਬੇਟੀ ਹੈ, ਬਹੁਤ ਵਧੀਆ ਲੇਖਕਾ ਹੈ ਅੰਮ੍ਰਿਤਪਾਲ ਕਲੇਰ ਜੀ, ਉਹਨਾਂ ਦਾ ਅਸੀਂ ਸਨਮਾਨ ਰੱਖਿਆ ਸੀਗਾ, ਰੂਬਰੂ ਕੀਤਾ ਉਹਨਾਂ ਦਾ। ਤੇ ਉਹਦੇ ਨਾਲ ਹੀ ਇੱਕ ਅ, ਮਾਣੂਕੇ ਗਿੱਲ ਤੋਂ ਕਿਮਰਨ ਕੌਰ ਗਿੱਲ, ਜੋ ਬੜੀ ਛੋਟੀ ਉਮਰ ਦੇ ਵਿੱਚ ਅ, ਲੇਖਕਾ ਬਣੀ ਹੈ। ਉਹਨੇ ਆਪਣੀ ਇੱਕ ਕਿਤਾਬ ਬਾਰ੍ਹਵੀਂ ਕਲਾਸ ਦੇ ਵਿੱਚ ਪੜ੍ਹਦਿਆਂ ਜਿਹੜੀ ਉਹ ਛਪਵਾਈ ਆ, ਉਹਦੀ ਕਿਤਾਬ ਆਈ ਹੈ ਤੇ ਉਹਦਾ ਹੌਸਲਾ ਅਫਜ਼ਾਈ ਲਈ ਅਸੀਂ ਉਹਦਾ ਸਨਮਾਨ ਕੀਤਾ। ਤੇ ਜਿੰਨੇ ਵੀ ਸਾਡੇ ਸਾਲਾਨਾ ਸਮਾਗਮ ਦੇ ਵਿੱਚ ਬੁੱਧੀਜੀਵੀ ਲੇਖਕ ਬਾਹਰੋਂ ਪਤਵੰਤੇ ਸੱਜਣ ਆਏ ਆ, ਸਾਡਾ ਲੇਖਕ ਵਿਚਾਰ ਮੰਚ ਸਾਰਿਆਂ ਨੂੰ ਜੀ ਆਇਆਂ ਆਖਦਾ, ਉਹਨਾਂ ਦਾ ਧੰਨਵਾਦ ਕਰਦਾ। ਤੇ ਦੂਜਾ, ਜਿੰਨੇ ਵੀ ਸਾਡੇ ਇਸ ਅ, ਇਲਾਕੇ ਦੇ ਪੱਤਰਕਾਰ ਵੀਰ ਜਗਬਾਣੀ ਤੋਂ ਸੰਮੀ ਗੁਪਤਾ ਜੀ ਤੇ ਮਿੰਟੂ ਖੁਰਮੀ ਜੀ, ਸਤਪਾਲ ਭਾਗੀਕੇ ਜੀ, ਸੁਖਮੰਦਰ ਜੀ ਤੇ ਸਾਡੇ ਬਹੁਤ ਹੀ ਪਿਆਰੇ ਮਿੱਤਰ ਜਿਹੜੇ ਹਰ ਸਾਲ ਸਾਡੇ ਸਮਾਗਮ ਦੇ ਵਿੱਚ ਬਿਨਾਂ ਸੱਦੇ ਤੋਂ ਪਹੁੰਚਦੇ ਨੇ, ਜਗਵੀਰ ਆਜ਼ਾਦ ਜੀ, ਜੋ ਤੁਹਾਨੂੰ ਅ, ਜਾਣ ਪਹਿਚਾਣ ਦੇ ਮੁਹਤਾਜ ਨਹੀਂ ਗੇ। ਤੇ ਸਾਡਾ ਲੇਖਕ ਵਿਚਾਰ ਮੰਚ ਸਾਰੇ ਪੱਤਰਕਾਰ ਵੀਰਾਂ ਦਾ ਵੀ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਹੈ ਤੇ ਤੁਸੀਂ ਸਾਡੇ ਇਸ ਅ, ਪ੍ਰੋਗਰਾਮ ਦੇ ਵਿੱਚ ਸ਼ਿਰਕਤ ਕੀਤੀ ਹੈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਬਾਹਰੋਂ ਆਏ ਸਾਰੇ ਲੇਖਕ ਸਾਥੀ ਬੁੱਧੀਜੀਵੀਆਂ ਦਾ ਬਹੁਤ ਬਹੁਤ ਧੰਨਵਾਦ। ਇੱਕ ਅ, ਸਾਡੇ ਨਾ ਬਹੁਤ ਹੀ ਸੀਨੀਅਰ ਪੱਤਰਕਾਰ ਜਗਸੀਤ ਸ਼ਰਮਾ ਜੀ, ਦਿਹਾਤੀ ਪੱਤਰਕਾਰ ਯੂਨੀਅਨ ਦੇ ਪ੍ਰਧਾਨ, ਉਹ ਕਿਸੇ ਰੁਝੇਵੇਂ ਕਰਕੇ ਸਾਡੇ 'ਚ ਸ਼ਾਮਲ ਨਹੀਂ ਹੋ ਸਕੇ, ਪਰ ਉਹਨਾਂ ਦਾ ਜਿਹੜਾ ਮੈਸੇਜ ਆਇਆ ਕਿ ਮੈਂ ਕਿਸੇ ਜ਼ਰੂ- ਜ਼ਰੂਰੀ ਰੁਝੇਵੇਂ ਦੇ ਕਰਕੇ ਤੁਹਾਡੇ 'ਚ ਸ਼ਾਮਲ ਨਹੀਂ ਹੋ ਸਕਿਆ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਉਹ ਬੇਸ਼ੱਕ ਸਾਡੇ 'ਚ ਸ਼ਾਮਲ ਨਹੀਂ ਹੋਏ, ਪਰ ਉਹਨਾਂ ਨੇ ਆਪਣੀ ਹਾਜ਼ਰੀ ਜ਼ਰੂਰ ਲਗਵਾਈ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।